ਲੈ ਵੀ ਦੋਸਤੋ, ਜਿਹੜਾ ਬਾਜ਼ਾਰਾਂ ਦੇ ਵਿੱਚ ਆਮ ਗਾਹਕਾਂ ਦੀ ਲੁੱਟ ਹੁੰਦੀ ਆ ਫਰਨੀਚਰ ਦੇ ਸਮਾਨ ਤੇ, ਉਹਦੇ ਉੱਤੇ ਪਿੰਡ ਦੇ ਵਿੱਚ ਫੈਕਟਰੀ ਖੁੱਲ ਗਈ ਤੇ ਭਾਰੀ ਸੇਲ ਲਾਤੀ। ਉਹ ਸੇਲ ਲੱਗੀ ਕਿੱਥੇ ਆ, ਵੀਡੀਓ ਦੇ ਵਿੱਚ ਬਣੇ ਰਹੋ ਤੇ ਆਈਟਮ ਇਹਨਾਂ ਲਵੇ ਕਿਹੜੀ ਕਿਹੜੀ ਮਿਲਦੀ ਆ, ਉਹ ਵੀ ਤੁਹਾਨੂੰ ਕੱਲੀ ਕੱਲੀ ਆਈਟਮ ਦੱਸਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਐਡਰੈਸ ਨੋਟ ਕਰ ਲਓ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ, ਸ੍ਰੀ ਗੁਰੂ ਤੇਗ ਬਹਾਦਰ ਫਰਨੀਚਰ ਹਾਊਸ। ਜਦੋਂ ਪਿੰਡ ਠੀਕਰੀ ਵਾਲਾ ਦੇ ਵਿੱਚ ਐਂਟਰ ਹੋ ਗਏ ਸੀ, ਸਰਦਾਰ ਸੇਵਾ ਸਿੰਘ ਜੀ ਦਾ ਬੁੱਤ ਆਉਂਦਾ, ਉਹ ਤੋਂ ਦੋ ਤਿੰਨ ਦੁਕਾਨਾਂ ਅੱਗੇ ਛੱਡ ਕੇ ਇਹਨਾਂ ਦੀ ਸ਼ਾਪ ਆ ਗਈ। ਸ਼ਾਪ ਦਾ ਨਾਮ ਹੈਗਾ ਸ੍ਰੀ ਗੁਰੂ ਤੇਗ ਬਹਾਦਰ ਫਰਨੀਚਰ ਹਾਊਸ। ਬਾਕੀ ਸਾਰੀ ਗੱਲਬਾਤ ਆਪਾਂ ਇੱਥੋਂ ਦੇ ਮਾਲਕ ਨਾਲ ਕਰਾਂਗੇ। ਇੱਕ ਗੱਲ ਹੋਰ ਆ, ਜਿਹੜਾ ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ ਵੀ ਜਿਹੜਾ ਬਾਜ਼ਾਰਾਂ ਦੇ ਵਿੱਚ ਆਮ ਗਾਹਕਾਂ ਦੀ ਲੁੱਟ ਹੁੰਦੀ ਆ, ਉਹ ਲੁੱਟ ਤੋਂ ਤੁਹਾਨੂੰ ਬਚਾਉਣ ਲਈ ਅਸੀਂ ਆਹ ਫੈਕਟਰੀ ਦੇ ਵਿੱਚ ਆ ਗਏ। ਕੈਮਰਾਮੈਨ ਨੂੰ ਕਹਿਣਾ ਚਾਹਣਾ ਮੈਂ, ਇੱਧਰ ਨਿਗਾਹ ਮਰਵਾ ਦੇ। ਜਿਹੜੇ ਤੁਸੀਂ ਆਹ ਸੋਫਿਆਂ ਦੇ ਉੱਤੇ ਕਾਗਜ਼ ਜਾਂ ਚੜਿਆ ਦੇਖ ਰਹੇ ਹੋ, ਇਹ ਸੋਫੇ ਆਰਡਰ ਤੇ ਤਿਆਰ ਕੀਤੇ ਹੋਏ ਨੇ। ਅੱਜ ਸਵੇਰ ਆਥਣ ਦੇ ਵਿੱਚ ਇਹ ਆਰਡਰ ਤੇ ਪੁੱਜ ਜਾਣਗੇ। ਬਾਕੀ ਆਪਣੇ ਨਾਲ ਮਾਲਕ ਖੜਾ, ਮਾਲਕ ਜਮਾ ਅਨਪੜ੍ਹ ਸਿੱਧਾ ਸਾਦਾ, ਕਹਿੰਦਾ ਆਪਾਂ ਗਾਹਕਾਂ ਦਾ ਫਾਇਦਾ ਹੀ ਕਰਨਾ। ਜਿਹੜੀ ਚੀਜ਼ ਬਾਜ਼ਾਰਾਂ ਦੇ ਵਿੱਚ ਹਜ਼ਾਰਾਂ 'ਚ ਮਿਲਦੀ ਆ, ਕਹਿੰਦਾ ਆਪਾਂ ਸੌਆਂ 'ਚ ਦੇ ਦੇਣੀ ਆ। ਲੈ ਵੀ ਕੀ ਹਾਲ ਆ ਨਿੱਕੇ?
ਠੀਕ ਹੈ ਜੀ।
ਠੀਕ ਠਾਕ?
ਓਕੇ।
ਐਡਰੈਸ ਮੈਂ ਇੱਕ ਵਾਰੀ ਬੋਲਤਾ, ਇੱਕ ਵਾਰੀ ਦਰਸ਼ਕਾਂ ਨੂੰ ਐਡਰੈਸ ਦੱਸ ਦੇ, ਭੁਲੇਖਾ ਨਾ ਪੈ ਜੇ।
ਸ੍ਰੀ ਗੁਰੂ ਤੇਗ ਬਹਾਦਰ ਫਰਨੀਚਰ ਹਾਊਸ, ਪਿੰਡ ਠੀਕਰੀ ਵਾਲਾ, ਸਰਦਾਰ ਸੇਵਾ ਸਿੰਘ ਦੀ ਬੁੱਤ ਦੇ ਕੋਲੇ ਆ ਜੀ ਦੁਕਾਨ ਆਪਣੀ।
ਠੀਕ ਹੈ, ਤੇ ਹੁਣ ਮੈਨੂੰ ਐਂ ਦੱਸ, ਲੋਕ ਬਾਜ਼ਾਰ ਛੱਡ ਕੇ ਤੇਰੇ ਕੋਲ ਪਿੰਡ ਦੇ ਵਿੱਚ ਕਿਉਂ ਆਉਣ?
ਆਪਣੀ ਤਾਂ ਕੁਆਲਿਟੀ ਚੈੱਕ ਕਰਨ ਜੀ।
ਹਾਂ।
ਪੂਰਾ ਟੌਪ ਦਾ ਸਮਾਨ ਬਣਾ ਕੇ ਦਿੰਨੇ ਆ।
ਆ ਜਾ ਉਰੇ ਫਿਰ।
ਆਰਡਰ ਤੇ ਤਿਆਰ ਕਰਾ ਲੈਣ।
ਠੀਕ ਹੈ।
ਚਾਹੇ ਬਣਿਆ ਵਾ ਲੈ ਜਾਣ, ਇੱਕੋ ਗੱਲਬਾਤ ਆਪਣੇ ਮਾਲ ਦੀ।
ਤੇਰੇ ਲਵੇ ਸੋਫਾ ਜਿਹੜਾ ਕਿੰਨੇ ਰੁਪਈਆਂ ਤੋਂ ਸ਼ੁਰੂ ਆ?
ਮੇਰੇ ਕੋਲੇ ਸੋਫਾ 10,000 ਤੋਂ ਸ਼ੁਰੂ ਹੋ ਜਾਂਦਾ ਜੀ।
10,000 ਤੋਂ? ਜਿਹੜਾ ਬਾਜ਼ਾਰਾਂ ਦੇ ਵਿੱਚ 15 15 20 20 ਹਜ਼ਾਰ ਰੁਪਏ ਦਾ ਲੁੱਟ ਹੋ ਰਹੀ ਆ, ਤੁਹਾਡੇ ਲਵੇ ਸਿਰਫ 10,000 ਤੋਂ?
10,000 ਰੁਪਏ ਦਾ ਜੀ।
ਅੱਛਾ, 10,000 ਤੋਂ ਹੀ ਸੋਫਾ ਸ਼ੁਰੂ ਆ?
ਸ਼ੁਰੂ ਆ ਜੀ।
ਲੈ ਵੀ ਦਰਸ਼ਕੋ, ਨੋਟ ਕਰ ਲਓ, ਬਾਈ ਹੁਣੀਆਂ ਕੋਲੇ ਜਿਹੜਾ ਸੋਫਾ ਗਾ ਉਹ 10,000 ਰੁਪਏ ਤੋਂ ਸਟਾਰਟਿੰਗ ਆ। ਤੇ ਹੋਰ ਤੁਸੀਂ ਸੋਫੇ ਤੋਂ ਇਲਾਵਾ ਕੀ ਕੀ ਬਣਾਉਣੇ ਹੋਗੇ?
ਬੈੱਡ ਹੋ ਗਿਆ ਜੀ।
ਹਾਂ।
ਡਾਈਨਿੰਗ ਟੇਬਲ ਹੋ ਗਿਆ।
ਹਾਂ।
ਤੇ ਸੋਫਾ ਤਾਂ ਹੈਗਾ ਹੀ ਆ ਜੀ।
ਠੀਕ ਹੈ।
ਗੱਦੇ, ਘਰੇਲੂ ਫਰਨੀਚਰ ਦੀ ਆਈਟਮ ਜਿਹੜੀ ਮਰਜ਼ੀ ਤਿਆਰ ਕਰਾ ਲੈਣ, ਉਹੀ ਤਿਆਰ ਕਰਕੇ ਦੇਵਾਂਗੇ।
ਅੱਛਾ, ਵੀ ਮਤਲਬ ਕਿ ਤੁਸੀਂ ਸਿਰਫ ਮਾਡਲ ਲੈ ਕੇ ਆਉਣਾ, ਫੋਟੋ ਲੈ ਕੇ ਆਉਣੀ ਆ ਵੀ ਆਹ ਚੀਜ਼ ਬਣਾ ਦਿਓ।
ਹਾਂਜੀ।
ਉਹੀ ਚੀਜ਼ ਮਿਲ ਜੂ?
ਉਹੀ ਚੀਜ਼।
ਲਾਰਾ ਲੱਪਾ ਕੋਈ ਨਹੀਂ?
ਕੋਈ ਲਾਰਾ ਲੱਪਾ ਨਹੀਂ।
ਤੇ ਜਿਵੇਂ ਹੁਣ ਰੱਖੜੀਆਂ ਦਾ ਤਿਉਹਾਰ ਆ ਗਿਆ, ਰੱਖੜੀਆਂ ਦੇ ਤਿਉਹਾਰ ਤੇ ਕੀ ਆਫਰ ਲਾ ਰਹੇ ਹੋ? ਗੱਲਾਂ ਬਾਤਾਂ ਖੁੱਲ ਕੇ ਕਰ, ਕੈਮਰੇ ਤੋਂ ਸੰਗਣਾ।
ਨਾ, ਸੰਗਦੇ
ਜੇ ਤੂੰ ਫਾਇਦਾ ਕਰਨਾ, ਆਪਾਂ ਗਾਹਕਾਂ ਨੂੰ ਵੀ ਕਹਿਣੇ ਆ ਵੀ ਬਾਈ ਦਾ ਵੀ ਫਾਇਦਾ ਕਰ ਦਿਓ, ਵੱਧ ਤੋਂ ਵੱਧ ਆਇਓ, ਪਰ ਕਿਸੇ ਨਾਲ 19 21 ਨਹੀਂ ਹੋਣੀ ਚਾਹੀਦੀ।
ਨਾ, ਨਾ, 19।
ਲੈ ਆ ਜਾ ਫਿਰ, ਆ ਕੇ ਬਹਿ ਕੇ ਮੈਨੂੰ ਦੱਸ ਦੇ ਵੀ ਰੱਖੜੀਆਂ ਦੇ ਉੱਤੇ ਕੀ ਆਫਰ ਲਾ ਰੱਖਿਆ।
ਇਹ ਸੋਫਾ 35,000 ਰੁਪਏ ਦਾ ਜੀ ਆਪਣਾ।
ਅੱਛਾ।
ਬਾਜ਼ਾਰ 'ਚ ਚਾਹੇ ਕੋਈ ਲੱਖ ਦਾ ਵੇਚੇ, 50 ਦਾ ਵੇਚੇ, ਆਪਾਂ 35,000 ਦਾ ਦੇਵਾਂਗੇ। HR ਦੀ ਗੱਦੀ ਪਾਈ ਵੀ ਆ।
ਹਾਂ।
ਚਾਹੇ ਖੋਲ ਕੇ ਕੁਆਲਿਟੀ ਚੈੱਕ ਕਰਾ ਲੈਣ।
ਠੀਕ ਹੈ। ਵੀ ਭਾਵੇਂ ਕੋਲੇ ਖੜ ਕੇ ਬਣਵਾ ਲੈਣ।
ਪੂਰਾ ਟੌਪ ਦਾ। ਕੋਲੇ ਖੜ ਕੇ ਬਣਵਾ ਲੈਣ ਜੀ, ਇਦੋਂ 1000 ਘੱਟ ਹੀ ਦੇਵਾਂਗੇ, ਵੱਧ ਨਹੀਂ ਲੈਂਦੇ।
ਕਿੰਨੇ ਸੀਟਡ ਸੋਫਾ ਇਹ?
ਇਹ 12 ਸੀਟਡ ਸੋਫਾ ਜੀ, ਨਾਲ ਟੇਬਲ।
12 ਸੀਟਡ ਅੱਛਾ, ਜਿਹੜਾ ਇੱਕ ਨਾਮ ਬਾਹਲਾ ਮਸ਼ਹੂਰ ਹੈਗਾ ਲਗਜ਼ਰੀ ਸੋਫਾ, ਉਹੀ ਆ ਇਹ?
ਇਹ ਲਗਜ਼ਰੀ ਸੋਫਾ ਹੈਗਾ ਜੀ।
ਅੱਛਾ, ਸਿਰਫ ਆਪਣੇ ਲਵੇ 35,000 ਦਾ?
35,000 ਦਾ।
ਠੀਕ ਹੈ। ਤੇ ਇੱਕ ਗੱਲ ਹੋਰ ਦੱਸ ਮੈਨੂੰ, ਜੇ ਕੋਈ ਆਪਣੇ ਤੋਂ ਘੱਟੋ ਘੱਟ 50,000 ਤੋਂ ਉੱਪਰ ਦੀ ਸ਼ਾਪਿੰਗ ਕਰਦਾ, ਉਹਨੂੰ ਡਿਲੀਵਰੀ ਫ੍ਰੀ ਕਰ ਦੋਗੇ?
ਹਾਂਜੀ, ਡਿਲੀਵਰੀ ਕਰ ਦਿਆਂਗੇ ਫ੍ਰੀ ਜੇ ਨੇੜੇ ਤੇੜੇ।
ਜਿਹੜਾ ਆਪਣੇ ਲਵੇ ਇਕੱਠਾ ਮਾਲ ਲੈਂਦਾ।
ਆਪਾਂ ਰੇਟ ਹੀ ਪੂਰੇ ਸਸਤੇ ਦੇਤੇ ਜੀ, ਡਿਲੀਵਰੀ ਤਾਂ ਹੁਣ ਆਪੇ ਹੀ ਆਪ ਲੈ ਜਾਈਓ ਅਗਲਾ ਜੀ।
ਠੀਕ ਹੈ। ਤੇ ਬਾਕੀ ਚਲੋ ਇਹਨੇ ਨਹੀਂ ਕੀਤਾ, ਜੇਕਰ ਕੋਈ ਸਮਾਨ ਇਹਨਾਂ ਦੀ ਦੁਕਾਨ ਤੋਂ ਇਕੱਠਾ ਲੈਂਦਾ ਬਾਈ, ਉਹਨੂੰ ਡਿਲੀਵਰੀ ਕਰਨੀ ਪਊ।
ਕਰ ਦਿਆਂਗੇ ਜੀ,
ਜਿਹੜਾ 70-80 ਹਜ਼ਾਰ ਤੋਂ ਉੱਪਰ ਸਮਾਨ ਲਊਗਾ, ਉਹਨੂੰ ਡਿਲੀਵਰੀ ਫ੍ਰੀ ਆ।
ਉਹਨੂੰ ਕਰ ਦਿਆਂਗੇ।
ਲਓ ਵੀ ਇਹ ਆਫਰ ਤੁਹਾਨੂੰ ਮੈਂ ਆਪਦੇ ਕੰਨਿਓ ਲਾਤਾ, ਇਹ ਤਾਂ ਕਿਚ ਮਿਚ ਜੀ ਮਾਰਦਾ ਸੀ। ਤੇ ਜਿਹੜਾ ਸਭ ਤੋਂ ਵੱਡਾ ਓਹਲਾ ਗਾ ਸੋਫਿਆਂ ਦੇ ਵਿੱਚ, ਕਿਉਂਕਿ ਬਾਈ ਹੁਣੀ ਦਾ ਕੰਮ ਆ ਜਿਹੜਾ ਉਹ ਵੱਧ ਹੈਗਾ ਸੋਫਿਆਂ ਦਾ।
ਸੋਫਾ
ਸਭ ਜਿਹੜੀ ਲੁੱਟ ਆ ਉਹ ਸੋਫਿਆਂ ਦੇ ਵਿੱਚ ਹੁੰਦੀ ਹੈਗੀ। ਤੇ ਲੁੱਟ ਕਾਹਦੇ ਵਿੱਚ ਹੁੰਦੀ ਆ? ਜਿਹੜੀਆਂ ਮੈਂ ਆਹ ਪਲੇਟਾਂ ਜੀਆਂ ਚੱਕੀ ਖੜਾਂਗਾ, ਇਹਦੇ ਵਿੱਚ ਲੁੱਟ ਆ। ਹੁਣ ਕਹੋਗੇ ਤੁਸੀਂ ਇਹਦੇ ਵਿੱਚ ਲੁੱਟ ਕਿਵੇਂ ਆ ਗਈ? ਮੈਨੂੰ ਬਾਈ ਨੇ ਆਫ ਕੈਮਰਾ ਦੱਸਿਆ, ਕਹਿੰਦਾ ਜਿਹੜਾ ਆਹ ਕੱਪੜਾ ਇਹ ਤਾਂ ਕਹਿੰਦਾ ਇਹਨੂੰ ਐਂ ਕਰਕੇ ਇੱਧਰ ਸਿੱਟ ਦੇ, ਕਹਿੰਦਾ ਅਸੀਂ ਤਾਂ ਇਹ ਵਰਤਦੇ ਨਹੀਂ। ਕਹਿੰਦਾ ਜਿਹੜਾ ਬਾਜ਼ਾਰਾਂ ਦੇ ਵਿੱਚੋਂ ਸੋਫਾ ਮਿਲਦਾ ਉਹਨਾਂ ਤੇ ਆਹ ਕੱਪੜਾ ਹੁੰਦਾ। ਕਿੰਨੇ ਰੁਪਏ ਮੀਟਰ ਹੈ ਇਹ?
ਇਹਦਾ ਸਸਤਾ ਹੀ ਹੈ ਜੀ, 150 ਰੁਪਏ ਮੀਟਰ ਹੈ ਜੀ।
ਕਿੰਨੇ ਰੁਪਏ ਮੀਟਰ? 150 ਰੁਪਏ ਮੀਟਰ। ਕਹਿੰਦਾ ਇਹ ਤਾਂ ਆਪਾਂ ਵਰਤਦੇ ਨਹੀਂ। ਕਹਿੰਦਾ ਜਿਹੜਾ ਆਪਾਂ ਵਰਤਦੇ ਆ ਉਹ ਆਹ ਕੱਪੜਾ ਵਰਤਦੇ ਆ। ਜੇ ਕੋਈ ਗਾਹਕ ਕਹੇ ਵੀ ਮੈਨੂੰ ਬਾਹਲਾ ਵਧੀਆ ਕੱਪੜਾ ਲਿਆ ਕੇ ਦਿਓ, ਕਹਿੰਦਾ ਫਿਰ ਅਸੀਂ ਆਹ ਵਰਤਦੇ ਆ। ਇਹਦਾ ਕੀ ਰੇਟ ਆ?
ਇਹ 400 ਰੁਪਏ ਮੀਟਰ, ਉਹ 500 ਰੁਪਏ ਮੀਟਰ।
400। ਇਹਦਾ 500 ਰੁਪਏ। ਵੀ ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਆ ਵੀ ਅਸੀਂ ਵਧੀਆ ਕੁਆਲਿਟੀ ਦਾ ਵਰਤਦੇ ਆ, ਕੋਲੇ ਖੜ ਕੇ ਬਣਾ ਲੇ ਗਾਹਕ।
ਵਧੀਆ ਕੁਆਲਿਟੀ ਦਾ ਜੀ, ਕੋਲੇ ਖੜ ਕੇ ਬਣਵਾ।
ਲੈ ਵੀ ਮਿੱਤਰੋ, ਤੁਸੀਂ ਕਹੋਗੇ ਹੁਣ ਬਾਹਲੀਆਂ ਗੱਲਾਂ ਬਾਤਾਂ ਜੀਆਂ ਮਾਰੀ ਜਾਂਦੇ ਨੇ ਵੀ ਇਹਨਾਂ ਨੇ ਫੈਕਟਰੀ ਤਾਂ ਦਿਖਾਈ ਨਹੀਂ ਵੀ ਬਣਾਉਂਦੇ ਕਿੱਥੇ ਨੇ। ਆ ਜਾਓ ਫਿਰ ਕਰਾਂ ਨਿੱਕੇ, ਆ ਜਾ ਮੇਰੇ ਨਾਲ, ਦਬਾ ਦਬ ਗੇੜਾ ਮਰਵਾ ਦੇ ਫੈਕਟਰੀ ਦਾ।
ਚਲੋ ਜੀ ਚਲੋ,
ਤੇ ਇਧਰਲੇ ਪਾਸੇ ਤੁਸੀਂ ਨਿਗਾਹ ਮਾਰ ਲਓ, ਕੈਮਰਾਮੈਨ ਨੂੰ ਕਹਿਣਾ ਚਾਹਣਾ ਵੀ ਮਾੜੀ ਜਿਹੀ ਨਿਗਾਹ ਮਰਵਾ ਦੇ। ਅੱਜ ਕਾਰੀਗਰ ਛੁੱਟੀ ਕਰਕੇ ਛੁੱਟੀ ਤੇ ਗਏ ਵੇ ਨੇ ਤੇ ਬਾਕੀ ਕੰਮ ਇਹਨਾਂ ਦਾ ਚੱਲ ਵੀ ਰਿਹਾ।
ਮੀਂਹ ਕਰਕੇ ਬੰਦ।
ਇੱਥੇ ਇਹ ਸਾਰਾ ਕੁਝ ਤਿਆਰ ਕਰਦੇ ਨੇ। ਨਿੱਕੇ, ਜਿਵੇਂ ਕਿਸੇ ਨੇ ਹੁਣ ਆਪਾਂ ਨੂੰ ਆਰਡਰ ਦੇਤਾ, ਸੋਫੇ ਦਾ ਦੇਤਾ, ਕਿੰਨੇ ਦਿਨਾਂ 'ਚ ਤਿਆਰ ਕਰਕੇ ਦੇ ਦੋਗੇ?
ਹਾਂਜੀ ਹਾਂਜੀ, 2 ਤੋਂ 3 ਦਿਨ ਜੀ, 3 ਦਿਨ
2 ਤੋਂ 3 ਦਿਨ। ਜਿਵੇਂ ਕਿਸੇ ਲਵੇ ਪੁਰਾਣਾ ਪੁਰੂਣਾ ਸੋਫਾ ਹੁੰਦਾ, ਉਹ ਵੀ ਕੱਟ ਵੱਢ ਕਰ ਦੋਗੇ?
ਦੇਖ ਕੇ ਕਰ ਦਿਆਂਗੇ। ਜੇ ਸਾਡੇ ਕੋਈ ਕੰਮ ਦਾ ਹੋਇਆ, ਕੋਈ ਗਰੀਬ ਗੁਰਬੇ ਦੇ ਕੰਮ ਦਾ ਹੋਇਆ ਤਾਂ ਕੱਟ ਦਿਆਂਗੇ, ਨਹੀਂ ਤਾਂ ਫਿਰ ਉਹ ਬੱਲ ਨਹੀਂ ਹੁੰਦਾ ਜੀ।
ਠੀਕ ਹੈ, ਬਾਲ ਨਹੀਂ ਹੁੰਦਾ।
ਹਾਂਜੀ
ਇੱਕ ਗੱਲ ਮੈਨੂੰ ਹੋਰ ਦੱਸ, ਉਹ ਸੋਫੇ ਤੋਂ ਆ ਗਿਆ ਮੇਰੇ ਯਾਦ ਵੀ ਸ਼ਹਿਰਾਂ ਦੇ ਵਿੱਚ ਕੀ ਕਰ ਜੀ, ਪੁਰਾਣਾ ਸੋਫਾ ਲਿਆਓ ਤੁਹਾਡਾ 5000 ਦਾ, ਉਹ ਪੜੇਥਣ ਫਿਰ ਆਟੇ ਦੇ ਨਾਲ ਹੀ ਲੱਗਿਆ ਹੁੰਦਾ।
ਹਾਂਜੀ, ਨਾ
ਕੀ ਮੈਂ ਇਹ ਗੱਲ ਤੇ ਕਿਵੇਂ ਕਹਿਣਾ ਚਾਹਣਾ?
ਨਾ ਨਾ, ਉਹ ਤਾਂ ਅਸੀਂ ਗਾਹਕ ਨੂੰ ਰੇਟ ਹੀ ਘੱਟ ਲਾਵਾਂਗੇ।
ਹੂੰ,
ਉਹ ਜਿਹੜਾ 15,000 ਦਾ ਸੋਫਾ ਅਸੀਂ ਗਾਹਕ ਨੂੰ 12,000 ਦਾ ਹੀ ਦੇਤਾ ਜੀ, ਉਹ ਪੁਰਾਣਾ ਨਹੀਂ ਕੱਟਦੇ।
ਅੱਛਾ, ਠੀਕ ਹੈ।
ਹਾਂ,
ਵੀ ਰੇਟ 'ਚ ਹੀ ਤੁਸੀਂ ਕੰਪਰੋਮਾਈਜ਼ ਕੀਤਾ ਵਿਆ।
ਰੇਟ ਹਾਂ ਠੱਗੀ ਠੋਰੀ ਵਾਲਾ ਕੰਮ ਅਨਪੜ੍ਹ ਬੰਦਿਆਂ ਨਾ ਕਰੀਏ ਤੇ ਨਾ ਕਰਨ ਦਈਏ।
ਇੱਕ ਗੱਲ ਹੋਰ ਆ ਨਿੱਕੇ। ਮੇਰੀ ਗੱਲ ਸੁਣ ਭਰਾਵਾ, ਇੱਕ ਗੱਲ ਹੋਰ ਦੱਸ ਦੇ, ਜਿਵੇਂ ਹੋਰ ਆਪਾਂ ਸੁਣਦੇ ਆ ਵੀ ਜੀ 60,000 ਦੀਆਂ ਇੰਨੀਆਂ ਆਈਟਮਾਂ ਲੈ ਜਾਓ, 50,000 ਦੀਆਂ ਇੰਨੀਆਂ ਆਈਟਮਾਂ ਲੈ ਜਾਓ, ਕੀ ਉਹਦੇ ਵਿੱਚ ਕੀ ਹੁੰਦਾ? ਤੁਸੀਂ ਤਾਂ ਬਣਾਉਣੇ ਹੋ, ਤੁਹਾਡੀ ਫੈਕਟਰੀ ਆ, ਗੱਲਬਾਤ ਕੀ ਹੁੰਦੀ ਆ ਉਹ ਸਾਰੀ?
ਉਹ ਤਾਂ ਠੱਗੀ ਵਾਲੇ ਕੰਮ ਨੇ ਜੀ।
ਅੱਛਾ।
ਬਿਲਕੁਲ ਸਰੇਆਮ ਠੱਗੀ ਵਾਲੇ ਕੰਮ ਨੇ।
ਅੱਛਾ।
ਹਾਂਜੀ।
ਠੀਕ ਹੈ।
ਕੋਈ ਉਹਦੇ 'ਚ ਫਾਇਦਾ ਨਹੀਂ ਹੈਗਾ।
ਹਾਂ, ਤੁਸੀਂ ਤਾਂ ਨਹੀਂ ਇਹੋ ਜਿਹਾ ਕੰਮ ਕਰਦੇ?
ਨਾ, ਨਾ।
ਲਾਂਭਾ ਤਾਂ ਨਹੀਂ ਦਵਾਉਂਦੇ?
ਬਿਲਕੁਲ ਨਹੀਂ।
ਲੈ ਵੀ ਦੋਸਤੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਬਾਈ ਹੁਣੇ ਦਾ, ਫੋਨ ਚੱਕੋ, ਆਰਡਰ ਕਰੋ। ਐਦੂੰ ਵਧੀਆ ਬੰਦਾ ਤੁਹਾਨੂੰ ਮਿਲਣਾ ਨਹੀਂ, ਕਿਉਂਕਿ ਸਾਰੀਆਂ ਗੱਲਾਂ ਬਾਤਾਂ ਮੈਂ ਹੀ ਦੱਸ ਰਿਹਾ।
ਵਾਰੀ ਆ ਕੇ ਬੰਦਾ ਪਤਾ ਕਰੇ ਵੀ ਕੀ ਲੱਗਦਾ ਤੇ ਕੀ ਸਾਨੂੰ ਦਿੰਦੇ ਹੋ ਤੇ ਕੀ ਤੁਸੀਂ ਕਮਾਉਂਦੇ ਹੋ, ਫੇਰ ਪਤਾ ਲੱਗਦਾ।
ਠੀਕ ਹੈ। ਇਹਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ, ਕਹਿੰਦਾ ਬਾਈ ਮੈਨੂੰ ਨਹੀਂ ਹੈਗਾ ਵੀਡੀਓ ਮੂਹਰੇ ਬੋਲਣ ਦਾ ਹਿਸਾਬ, ਕਹਿੰਦਾ ਸਾਰਾ ਕੁਝ ਤੂੰ ਹੀ ਬੋਲਣਾ। ਇਹਨੇ ਮੈਨੂੰ ਮੋਟਾ ਮੋਟਾ ਦੱਸਤਾ ਸੀ, ਵਿੱਚ ਕਹਿਣਗੇ ਬਾਈ ਤੂੰ ਹੀ ਬੋਲੀ ਜਾਂਦਾ ਕੱਲਾ। ਯਾਰ ਬਾਈ ਹੈਗਾ ਅਨਪੜ੍ਹ, ਤੁਹਾਨੂੰ ਦਿਸ ਵੀ ਰਿਹਾ ਹੋਊਗਾ, ਆਹ ਦੇਖ ਲਓ ਅਨਪੜ੍ਹ ਦੀ ਨਿਸ਼ਾਨੀ। ਕਹਿੰਦਾ, ਮੈਂ ਕਿਹਾ ਉਹ ਕੁੜਤਾ ਬਦਲ ਲਾ, ਕਹਿੰਦਾ ਕੰਮਕਾਰ ਵਾਲੇ ਬੰਦੇ ਆ ਯਾਰ, ਇਹੀ ਚੀਜ਼ਾਂ ਪਾਵਾਂਗੇ। ਬਾਕੀ ਬਾਈ ਲੀੜੇ ਲੱਤੇ ਦੀ ਕੋਈ ਸੰਗ ਨਹੀਂ ਹੁੰਦੀ, ਲੀੜਾ ਲੱਤਾ ਚੰਗਾ ਉਹੀ ਪਾਉਂਦਾ ਹੁੰਦਾ ਜਿਹਦੇ ਲਈ ਚਾਰ ਪੈਸੇ ਹੁੰਦੇ ਨੇ। ਬਾਈ ਮਿਹਨਤ ਕਰਨ ਵਾਲਾ ਬੰਦਾ ਯਾਰ, ਇੱਧਰ ਵੀ ਨਿਗਾਹ ਮਰਵਾ ਦੇ ਆ।
ਆਪ ਹੀ ਬਣਾਉਂਦੇ ਆ, ਆਪ ਹੀ ਵੇਚਦੇ ਆ।
ਆਪ ਹੀ ਵੇਚਦੇ ਆ। ਲੈ ਵੀ ਜਿਹੜੀ ਹੋਰ ਮਹਾਰਾਜਾ ਸਟਾਈਲ ਕੁਰਸੀ ਚੱਲਦੀ ਹੁੰਦੀ ਆ, ਆਹ ਪਈ ਆ, ਹਜੇ ਬਣੀ ਜਾਂਦੀ ਆ, ਇੱਧਰ ਵੀ ਮਰਵਾ ਦੇ। ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਆਹ ਕੁਰਸੀ ਹੈਗੀ ਤੇ ਬਾਕੀ ਸਾਰਾ ਤਾਮਾ ਜਾਮਾ ਬਾਈ ਹੁਣੀਆਂ ਦਾ ਸੈੱਟ ਕਰਿਆ ਪਿਆ ਹੈਗਾ। ਫੈਕਟਰੀ ਬਹੁਤ ਵੱਡੇ ਪੱਧਰ ਤੇ ਖੋਲਤੀ ਵੀ ਮਤਲਬ ਕਿ ਯਾਰ ਜੇ ਤੁਸੀਂ ਕਿਸੇ ਵੀ ਚੀਜ਼ ਦਾ ਆਰਡਰ ਦੇਣਾ ਇਹਨਾਂ ਕੋਲੇ ਦਿਓ। ਜਿਹੜੇ ਸੋਫੇ ਜੇ ਬਣਦੇ ਹੁੰਦੇ ਨੇ, ਆਪਾਂ ਜਦੋਂ ਬਹਿ ਕੇ ਐ ਸੁੱਚ ਕੇ ਜੇ ਮਾਰਦੇ ਹੁੰਦੇ ਨੇ, ਉਹ ਐਂ ਬਣਦੇ ਹੁੰਦੇ ਨੇ। ਮਾੜੀ ਗੱਦੀ ਕਿਹੜੀ ਵਰਤਦਾਗਾ?
ਗੱਦੀ HR ਜੀ।
ਤੇ ਆਹ ਫੋਮ ਜੀ?
ਇਹ ਫੋਮ 32 ਦੀ ਸਾਰੀ।
ਸਾਰੀ ਵਧੀਆ ਕੁਆਲਿਟੀ ਚ?
ਵਧੀਆ ਵਧੀਆ, ਚੈੱਕ ਕਰਕੇ ਪਵਾਵੇ ਅਗਲਾ ਕੋਲੇ ਖੜ।
ਠੀਕ ਹੈ, ਕੱਪੜਾ ਕੁੱਪੜਾ ਤਾਂ ਆਪਾਂ ਦੱਸਤਾ, ਆਪਾਂ ਇੱਕ ਨੰਬਰ ਕੁਆਲਿਟੀ ਲਾਉਣੇ ਆ। ਲੈ ਵੀ ਮਿੱਤਰੋ, ਉਧਰ ਮਾਰਦੇ ਨਿਗਾਹ, ਉਧਰ ਵੀਰ ਹੁਣੀ ਆਪਣੇ ਜਿਹੜੇ ਕਾਰੀਗਰ ਨੇ ਸਿਉਣ ਵਾਲੇ, ਉਹ ਵੀ ਕੰਮ ਕਰੀ ਜਾਂਦੇ ਨੇ ਤੇ ਲੱਗੇ ਪਏ ਨੇ ਉਧਰਲੇ। ਮੈਨੂੰ ਤਾਂ ਲੱਗਦਾ ਮਿਸਤਰੀ ਅੱਜ ਛੁੱਟੀ ਤੇ ਸੀ। ਤੇ ਬਾਕੀ ਨਿੱਕੇ ਹੋਰ ਗੱਲਬਾਤ ਕੀ ਹੈਗਾ?
ਬਸ ਆਹ ਦੇਖ ਲਓ ਤੁਸੀਂ।
ਹਾਂ।
ਮਾਲ ਇੱਥੇ।
ਤੂੰ ਯਾਰ ਬੋਲ ਯਾਰ, ਐ ਚੁੱਪ ਕਰਕੇ ਨਹੀਂ ਸਰਦਾ।
ਨਾ, ਚੁੱਪ ਨਹੀਂ ਕਰਦੇ, ਕੋਈ ਗੱਲ ਨਹੀਂ।
ਮਾੜਾ ਜਿਹਾ ਬੋਲ ਕੇ ਦੱਸ ਗਾਹਕਾਂ ਨੂੰ ਵੀ ਤੂੰ ਆਫਰ ਊਫਰ ਕੀ ਦੇ ਰਿਹਾ?
ਆਫਰ ਤਾਂ ਬਸ ਮਟੀਰੀਅਲ ਟੌਪ ਦਾ ਦੇਵਾਂਗੇ ਜੀ।
ਅੱਛਾ।
ਇਹੀ ਆਫਰ ਆਪਣੀ।
ਆਹ ਕਿੰਨੇ ਸੀਟਡ ਸੋਫਾ?
ਇਹ ਸੋਫਾ ਹੈਗਾ ਜੀ 12-13 ਸੀਟਾਂ ਦਾ।
12-13 ਸੀਟਡ।
ਹਾਂਜੀ।
ਇਹਦਾ ਕੀ ਰੇਟ ਰੂਟ ਆ?
ਇਹ ਤੁਹਾਨੂੰ ਦੇ ਦਿਆਂਗੇ 40,000 ਰੁਪਏ ਦਾ ਜੀ।
ਅੱਛਾ, ਪਾਵੇ ਪੂਵੇ ਇੱਕ ਨੰਬਰ ਕੁਆਲਿਟੀ ਆ?
ਪੂਰਾ ਟੌਪ ਦਾ, ਗੋਲਡਨ ਪੈਰ ਲਾ ਕੇ ਜੀ, ਐਨ ਪੂਰੇ ਟੌਪ ਦੇ ਪੈਰ ਤਾਂ ਜਿਹੇ ਜਿਹੇ ਮਰਜ਼ੀ ਲਵਾ ਲਿਆ, ਅਸੀਂ ਤਾਂ ਲਾਉਣੇ ਹੀ ਆ, ਸਾਰੇ ਪਏ ਨੇ।
ਠੀਕ ਹੈ, ਇੱਧਰ ਵੀ ਮਰਵਾ ਦੇ, ਆਹ ਮਹਾਰਾਜਾ ਸਟਾਈਲ ਦੀ ਕੁਰਸੀ ਹੈ ਨਾ?
ਇਹ ਬਣੀ ਜਾਂਦੇ ਆ, ਭੇਜਣੀਆਂ ਨੇ ਜੀ।
ਠੀਕ ਹੈ।
ਹਾਂ, ਆਹ you type the sofa ਤਿਆਰ ਕਰਿਆ ਪਿਆ, ਮੈਂ ਵੀਡੀਓ ਬਣਾਉਣ ਖਾਤਰ ਭੇਜਿਆ ਨਹੀਂ।
ਅੱਛਾ।
ਹਾਂ, ਇਹ ਜਾਊਗਾ ਕੱਲ੍ਹ ਨੂੰ ਜੀ।
ਇਹ you type sofa ਹੈਗਾ?
ਹਾਂ, you type.
ਵੀ ਮਤਲਬ ਕਿ ਯਾਰ ਗੱਲ ਮੁੱਕਦੀ ਮੁੱਕ ਗਈ, ਵੀ ਬਾਈ ਤੁਸੀਂ ਜਿਹੜੀ ਵੀ ਚੀਜ਼ ਤਿਆਰ ਕਰਵਾਉਣੀ ਆ, ਆ ਕੇ ਤਿਆਰ ਕਰਵਾ ਲਓ।
ਆ ਕੇ ਤਿਆਰ ਕਰਵਾ ਫੋਟੋ ਦਿਖਾ ਦਿਓ।
ਜਿੱਥੇ ਇੱਕ ਫੱਟੀ ਲੱਗਦੀ ਆ, ਦੋ ਲਵਾ ਲਓ।
ਉੱਥੇ
ਜਿੱਥੇ ਪੰਜ ਮੇਖਾਂ ਲੱਗਦੀਆਂ ਨੇ, 10 ਲਵਾ ਲਓ। ਗੱਦੀ ਜਿਹੜੀ ਕਹੋਗੇ ਉਹੀ ਪਾ ਕੇ ਦਵਾਂਗੇ। ਜਿਹੋ ਜਿਹਾ ਮਿੱਠਾ ਪਾ ਦੋਗੇ, ਉਹੋ ਜਿਹਾ ਨਿੱਕੇ ਹੁਣੀ ਸਵਾਦ ਦੇ ਦੇਣਗੇ। ਕਹਿੰਦਾ ਚਾਹ ਵਾਂਗੂ ਆ। ਜਿਵੇਂ ਕਹਿੰਦਾ, ਜੇ ਕਹਿੰਦਾ ਤੁਸੀਂ 5000 ਵਾਲਾ ਸੋਫਾ ਲੈਣਾ, 5000 ਦਾ ਹੀ ਬਣਾ ਦਾਂਗੇ। ਪਰ ਕਹਿੰਦਾ ਅਸੀਂ ਗਲਤ ਕੰਮ ਨਹੀਂ ਕਰਦੇ। ਕਹਿੰਦਾ ਅਸੀਂ 10,000 ਤੋਂ ਸੋਫਾ ਸਟਾਰਟ ਕੀਤਾ, ਉਹ 'ਚ ਹੀ ਗਾਹਕ ਦੀ ਅਸੀਂ ਨਿਸ਼ਾ ਕਰਵਾ ਦੇਣੀ ਆ। ਲੈ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਨਿੱਕੇ ਦਾ ਤਾਂ ਫਾਇਦਾ ਹੋਣਾ ਹੀ ਹੋਣਾ, ਤੁਸੀਂ ਆਪ ਦਾ ਵੀ ਕਰਾ ਲਓ। ਕਹੀ ਜਾਓਗੇ ਨਾ ਵੀ ਤੂੰ ਇਹਦਾ ਹੀ ਫਾਇਦਾ ਕਰੀ ਜਾਣਾ। ਬਾਈ ਜੇ ਤੁਸੀਂ ਸਮਾਨ ਖਰੀਦਣ ਆਵੋਗੇ, ਬਾਜ਼ਾਰ ਦੇ ਰੇਟਾਂ ਤੋਂ ਤਾਂ ਘੱਟ ਹੀ ਮਿਲਣਾ, ਫਾਇਦਾ ਤੁਹਾਡਾ ਵੀ ਹੋ ਜਾਣਾ। ਹੋਰ ਨਿੱਕੇ ਕੀ ਕਹਿਣਾ ਚਾਹੁੰਦਾ ਤੂੰ?
ਬਸ ਬੈੱਡਾਂ ਤੇ ਨਿਗਾਹ ਮਰਵਾ ਦਿਓ।
ਬੈੱਡਾਂ ਤੇ?
ਹਾਂਜੀ।
ਲੈ ਵੀ ਇੱਧਰਲੇ ਪਾਸੇ ਬਾਈ ਹੁਣੀ ਬੈੱਡ ਵੀ ਬਣਾਉਂਦੇ ਆ, ਪਰ ਜਿਹੜਾ ਮੇਨ ਕੰਮ ਆ ਬਾਈ ਹੁਣੀਆਂ ਦਾ, ਉਹ ਸੋਫੇ ਸੈੱਟਾਂ ਦਾ। ਆਰਡਰ ਤੇ ਬੈੱਡ ਵੀ ਤਿਆਰ ਕਰ ਦਿੰਦੇ ਨੇ। ਜਿਵੇਂ ਹੁਣ ਇੱਧਰ ਆਰਡਰ ਆਇਆ ਹੋਇਆ ਸੀ ਕਿਸੇ ਦਾ, ਬੈੱਡ ਵੀ ਤਿਆਰ ਕੀਤੇ ਪਏ ਨੇ, ਉਹਨਾਂ ਦੀ ਵੀ ਆਪਾਂ ਮੋਟੀ ਮੋਟੀ ਨਿਗਾਹ ਮਰਵਾ ਦਿੰਦੇ ਆ। ਜਿਵੇਂ ਅਲਮਾਰੀਆਂ ਹੋ ਗਈਆਂ, ਪ੍ਰੈਸ ਟੇਬਲ, ਸਾਰਾ ਕੁਝ ਤਿਆਰ ਕਰਦੇ ਹੋ?
ਸਾਰਾ ਕੁਛ, ਸਾਰਾ ਕੁਛ ਜੀ।
ਸਾਰਾ ਕੁਝ?
ਹਾਂਜੀ।
ਠੀਕ ਹੈ। ਤੇ ਲੈ ਵੀ ਮਿੱਤਰੋ, ਇੱਧਰ ਮਰਵਾ ਦੇ ਬੈੱਡਾਂ ਤੇ ਨਿਗਾਹ, ਤੇ ਆਰਡਰ ਤੇ ਹੀ ਬੈੱਡ ਤਿਆਰ ਕਰਦੇ ਨੇ, ਕਿਉਂਕਿ ਮੇਨ ਇਹਨਾਂ ਦਾ ਕੰਮ ਹੈਗਾ ਸੋਫਿਆਂ ਦਾ। ਹਾਂ, ਤੇ ਬਾਕੀ ਆਪਾਂ ਕੋਈ ਆਪਦੇ ਕੋਲੋਂ ਲਾ ਕੇ ਨਹੀਂ ਗੱਲ ਕਹਿੰਦੇ, ਮਾਲਕ ਖੜੇ ਨੇ।
ਇਹ ਸੋਫੇ ਦਾ ਕੰਮ ਆਪਣਾ ਹੋਲਸੇਲ ਦਾ ਹੈਗਾ ਜੀ। ਮੈਂ ਕਹਿੰਦਾ ਵੀ ਚੱਲ ਰਿਟੇਲ ਵਾਲਾ ਗਾਹਕ ਵੀ ਆ ਜਾਇਆ ਕਰੇ।
ਠੀਕ ਹੈ।
ਨਹੀਂ ਤਾਂ ਫਾਇਦਾ।
ਹਾਂ।
ਜਿੰਨੇ ਦਾ ਅਸੀਂ ਉੱਥੇ ਭੇਜਦੇ ਹਾਂ, ਓਨੇ ਦਾ ਅਸੀਂ ਗਾਹਕ ਨੂੰ ਦੇ ਦਿਆਂਗੇ, ਸਾਡਾ ਵੱਧ ਫਾਇਦਾ ਹੋ ਜੂ।
ਤੁਹਾਡਾ ਤਾਂ ਫਾਇਦਾ ਹੋਣਾ, ਨਾਲ ਗਾਹਕ ਦਾ ਹੀ ਫਾਇਦਾ ਹੋਊ। ਜਿਹੜਾ ਹੁਣ ਤੁਹਾਡੇ ਕੋਲੋਂ, ਆ ਜਾ ਬਹਿ ਕੇ ਮੇਰੀ ਗੱਲ ਸੁਣ ਲਾ, ਜਿਹੜਾ ਤੁਹਾਡੇ ਕੋਲੋਂ ਸੋਫਾ ਹੁਣ ਕੋਈ ਲੈ ਗਿਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ।
ਹਾਂਜੀ।
ਉਹ ਤੁਹਾਡੇ ਕੋਲੋਂ 10,000 ਦਾ ਲੈ ਗਿਆ।
ਹਾਂਜੀ।
ਉਹਨੇ ਤਾਂ ਬਾਈ ਦੋ ਪੈਸੇ ਕਮਾ ਕੇ 12,500 ਦਾ ਵੇਚਣਾ।
ਸਾਰੇ
ਗਾਹਕ ਨੂੰ ਉਹੀ ਸੋਫਾ 10 ਦਾ ਮਿਲਣਾ।
ਹਾਂਜੀ।
ਉਹ ਕਿਉਂ ਨਾ ਫਿਰ ਇੱਥੇ ਆਵੇ?
ਡਾਇਰੈਕਟ ਆਵੇ ਸਾਡੇ ਕੋਲੇ, ਨਾ ਤਾਂ 2 ਰੁਪਏ ਸਾਨੂੰ ਨਗਦ ਵੱਟੇ ਜਾਣ।
ਹਾਂ।
ਗਾਹਕ ਦਾ ਤਾਂ ਫਾਇਦਾ ਜੀ।
ਫਾਇਦਾ ਹੀ ਫਾਇਦਾ। ਗਾਹਕ ਦਾ ਤਾਂ ਫਾਇਦਾ ਹੀ ਫਾਇਦਾ।
ਫਾਇਦਾ ਹੀ ਫਾਇਦਾ।
ਤੇ ਲੈ ਵੀ ਮਿੱਤਰੋ, ਵੱਧ ਤੋਂ ਵੱਧ ਆਰਡਰ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੰਨਾ ਮੇਰੇ ਭਰਾਵਾਂ ਨੇ ਹਜੇ ਫਰਨੀਚਰ ਦਾ ਸਮਾਨ ਲੈਣਾ। ਬਾਕੀ ਹੋਰ ਗੱਲ ਰਹਿ ਗਈ, ਟਾਹਲੀ ਦੇ ਵਿੱਚ ਕਹਿੰਦਾ ਡਾਈਨਿੰਗ ਟੇਬਲ ਵੀ ਆਪਾਂ ਤਿਆਰ ਕਰਦੇ ਹਾਂ।
ਟਾਹਲੀ ਦੇ, ਲਾਲ ਟਾਹਲੀ।
ਸਾਗਵਾਨ ਚ।
ਜਿਹੋ ਜਿਹਾ ਮਰਜ਼ੀ ਤਿਆਰ ਕਰਾ ਲੇ ਜੀ।
ਹਾਂ।
ਉਹੀ ਜਿਹੀ ਚੀਜ਼ ਤਿਆਰ ਕਰਕੇ ਦੇਵਾਂਗੇ, ਇੱਕ ਵਾਰੀ ਫੋਟੋ ਦਿਖਾ ਦੇਵੇ।
ਆਏ ਹਾਏ ਹਾਏ। ਲੈ ਵੀ ਮਿੱਤਰੋ, ਤੁਸੀਂ ਸਿਰਫ ਤੁਹਾਡਾ ਕੰਮ ਕੀ ਹੈ, ਇੱਕ ਫੋਟੋ ਭਾਵੇਂ ਉਹ ਨੈੱਟ ਤੋਂ ਲਾ ਲਿਓ ਜਾਂ ਕਿਸੇ ਤੁਹਾਡੇ ਮਿੱਤਰ ਪਿਆਰੇ ਦੇ ਘਰੇ ਉਹ ਚੀਜ਼ ਲੱਗੀ ਵੀ ਆ, ਉਹਦੀ ਫੋਟੋ ਲਾ ਲਿਓ। ਲੈ ਕੇ ਤੁਸੀਂ ਆਉਣਾ ਕਿੱਥੇ ਆ? ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਦੇ ਬੁੱਤ ਤੋਂ ਅੱਗੇ ਲੰਘ ਕੇ ਇਹਨਾਂ ਦੀ ਦੁਕਾਨ ਆ। ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਬਾਈ ਹੁਣੀਆਂ ਨੂੰ ਘੰਟੀ ਮਾਰੋ, ਬਾਈ ਹੁਣੀ ਹਾਜ਼ਰ ਨੇ। ਜਿਹੜੀ ਚੀਜ਼ ਕਹੋਗੇ ਉਹਦੀਆਂ ਫੋਟੋਆਂ ਵੀ ਭੇਜਣਗੇ, ਪਰ ਜਲਦੀ ਤੋਂ ਜਲਦੀ ਆਰਡਰ ਕਰ ਲਓ। ਇਹ ਆਫਰ ਸਿਰਫ ਰੱਖੜੀਆਂ ਤੱਕ ਆ। ਤੇ ਹੋਰ ਨਿੱਕੇ ਕੀ ਕਹਿਣਾ ਚਾਹੁੰਦਾ?
ਬਸ ਆਓ, ਵਧੀਆ ਅਸੀਂ ਤੁਹਾਡੀ ਸੇਵਾ ਕਰ ਸਕੀਏ।
ਜੀ, ਧੰਨਵਾਦ ਜੀ।